ਸਾਰੇ ਹੀ ਸੋਸ਼ਲ ਮੀਡੀਆ ਦੇ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਆਸਟ੍ਰੇਲੀਆ ਦਾ ਲੜਕੇ ਦਾ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ। ਬਹੁਤ ਵਧੀਆ ਰਿਸ਼ਤਾ ਜੀ। ਇਹ ਰਿਸ਼ਤਾ ਹੈ ਜੀ ਸਰਸਾ ਏਰੀਏ ਦਾ, ਹਰਿਆਣੇ ਦਾ। ਇਸੇ ਕਰਕੇ ਅਸੀਂ ਕਹਿੰਦੇ ਹਾਂ ਤੁਸੀਂ ਜਿਸ ਵੀ ਏਰੀਏ ਦੇ ਹੈਗੇ ਜੇ, ਆਪਣੀ ਵੀਡੀਓ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਜਿਸ ਉਸ ਏਰੀਏ ਬੰਨੇ ਜਾਈਏ ਤੇ ਉਹ ਪਰਿਵਾਰਾਂ ਨੂੰ ਅਸੀਂ ਮਿਲ ਕੇ ਆਈਏ। ਇਹ ਏਰੀਆ ਸਰਸੇ ਦਾ ਰਿਸ਼ਤਾ ਜੀ। ਲੜਕਾ ਆਸਟ੍ਰੇਲੀਆ ਦਾ ਜੀ, ਟੀ ਆਰ ਪੀ ਆਰ ਆਉਣ ਵਾਲੀ, ਇਸ ਟਾਈਮ ਲੜਕਾ ਟੀ ਆਰ ਹੈ ਜੀ। ਇਹ ਐਮ ਐਸ ਸੀ ਬੇਟੇ ਨੇ ਕੀਤੀ ਹੋਈ ਏ। ਹਾਈਟ ਪੰਜ ਫੁੱਟ ਅੱਠ ਇੰਚ, ਉੱਨੀ ਸੌ ਛਿਆਨਵੇਂ ਦਾ ਬੋਰਨ, ਪੰਜ ਕਿੱਲੇ ਜ਼ਮੀਨ ਆਉਂਦੀ ਜੀ। ਇਸ ਲੜਕੇ ਦੀ ਚੌਦਾਂ ਦਿਨ ਮੈਰਿਜ ਹੋਈ ਰਹੀ ਹੈ, ਚੌਦਾਂ ਦਿਨਾਂ ਬਾਅਦ ਇਹਨਾਂ ਦਾ ਡਿਵੋਰਸ ਹੋ ਗਿਆ ਸੀ। ਇਹ ਚਾਹੁੰਦੇ ਹਨ ਚਾਹੇ ਕੋਈ ਪੰਜਾਬ ਦੀ ਲੜਕੀ ਹੋਵੇ ਜਾਂ ਆਸਟ੍ਰੇਲੀਆ ਦੀ ਹੋਵੇ ਤੇ ਜਾਂ ਕਿਸੇ ਨੇ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਸ਼ਿਫਟ ਹੋਣਾ ਹੋਵੇ, ਉਹ ਪਰਿਵਾਰ ਸਾਡੇ ਢੇਰੂ ਗੋਪੇ ਦੇ ਨੰਬਰਾਂ 'ਤੇ ਸੰਪਰਕ ਕਰ ਲਓ। ਤੁਹਾਨੂੰ ਇਹ ਰਿਸ਼ਤੇ ਬਾਰੇ ਫੋਟੋ, ਡਿਟੇਲ, ਸਾਰਾ ਬਾਇਓਡਾਟਾ, ਐਡਰੈਸ ਦਿੱਤਾ ਜਾਏਗਾ ਜੀ। ਕਈ ਵਾਰ ਨਹੀਂ ਫੋਨ ਚੱਕਿਆ ਜਾਂਦਾ ਤੇ WhatsApp 'ਤੇ ਮੈਸੇਜ ਕਰੋ, ਤੁਹਾਨੂੰ ਡਿਟੇਲ ਡਾਟਾ ਦਿੱਤਾ ਜਾਏਗਾ। ਔਰ ਇਸ ਲੜਕੇ ਦਾ ਚੌਦ੍ਹਵੇਂ ਦਿਨ ਬਾਅਦ ਡਿਵੋਰਸ ਹੋ ਗਿਆ ਸੀ, ਕਿਉਂਕਿ ਇਹਨਾਂ ਦਾ ਇਹ ਚੱਕਰ ਸੀ ਕਿ ਲੜਕੀ ਕਹਿੰਦੀ ਸੀ ਜੇ ਲੜਕੇ ਦਾ ਵੀਜ਼ਾ ਆਇਆ, ਲੜਕਾ ਮੈਨੂੰ ਨਾਲ ਲੈ ਕੇ ਹੀ ਜਾਵੇ। ਤੇ ਇਹ ਆਪਾਂ ਨੂੰ ਵੀ ਪਤਾ ਹੈ ਕਿ ਬੱਚਾ ਨਾਲ ਨਹੀਂ ਜਾਂਦਾ ਹੁੰਦਾ, ਕੋਈ ਅੱਠ ਮਹੀਨੇ ਦਸ ਮਹੀਨੇ ਬਾਅਦ ਜਾਂਦਾ ਹੁੰਦਾ ਹੈ। ਇਸ ਕਰਕੇ ਇਹਨਾਂ ਦਾ ਡਿਵੋਰਸ ਹੋਇਆ ਸੀ ਚੌਦਾਂ ਦਿਨ ਬਾਅਦ। ਢੇਰੂ ਗੋਪੇ ਦੇ ਨੰਬਰਾਂ 'ਤੇ ਸੰਪਰਕ ਕਰੋ ਨਵੇਂ ਨਵੇਂ ਰਿਸ਼ਤਿਆਂ ਵਾਸਤੇ। ਸਤਿ ਸ੍ਰੀ ਅਕਾਲ ਜੀ।